ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਹੈ ਜੀ। ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਸਾਰੇ ਪਰਮਾਤਮਾ ਦੀ ਚੜ੍ਹਦੀ ਕਲਾ ਦੇ ਵਿੱਚ ਹੋਣਗੇ ਜੀ। ਤੇ ਹੋਰ ਕੀ ਹਾਲ ਚਾਲ ਹੈ ਜੀ? ਅੱਜ ਹੋ ਗਈ ਜੀ 30 ਮਈ ਤੇ ਅੱਜ ਮੌਸਮ ਠੀਕ ਹੈ, ਵਧੀਆ ਹਵਾ ਵਗੀ ਜਾਂਦੀ ਇੱਧਰ। ਆਪਾਂ ਬਾਹਰ ਹੀ ਬੈਠੇ ਸੀਗੇ, ਰੋਟੀ ਖਾ ਲਈ ਹੈ, ਸਵੇਰ ਦੇ ਕੰਮ ਤਕਰੀਬਨ ਹੋ ਗਏ ਆ ਸਾਰੇ। ਤੇ ਸਾਡੇ ਭਾਜੀ ਗਏ ਹੋਏ ਦਵਾਈ ਲੈਣ, ਤੇ ਅੱਜ ਵੇਖਦੇ ਹਾਂ ਫਿਰ ਉਹਨਾਂ ਦੀ ਰਿਪੋਰਟ ਮਿਲੂਗੀ, ਅੱਜ ਡਾਕਟਰ ਕੀ ਦੱਸਣਗੇ। ਤੇ ਅਰਦਾਸ ਕਰਿਓ ਜੀ ਤੁਸੀਂ ਸਾਰੇ ਕਿ ਰਿਪੋਰਟ ਨੋਰਮਲ ਹੀ ਆਵੇ। ਪਰਮਾਤਮਾ ਕਰੇ ਸਾਰਾ ਕੁਛ ਸੁੱਖ ਸ਼ਾਂਤੀ ਤੇ ਤੰਦਰੁਸਤੀ ਬਖਸ਼ੇ ਵਾਹਿਗੁਰੂ ਜੀ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਆਪਾਂ ਵਧੀਆ ਜੀ। ਤੇ ਕੱਲ੍ਹ ਸੀਗੀ ਜੀ ਸਿੱਧੂ ਮੂਸੇ ਵਾਲੇ ਦੀ ਬਰਸੀ, ਹੈ ਨਾ। ਤੇ ਕੱਲ੍ਹ ਸ਼ਾਮ ਨੂੰ 4 ਕੁ ਵਜੇ ਆਪਾਂ ਇੱਥੇ ਬੈਠੇ ਸੀਗੇ ਅੰਦਰ, ਤੇ ਸਾਹਿਲ ਦੇ ਡੈਡੀ ਮੋਬਾਇਲ ਲਈ ਬੈਠੇ ਸੀਗੇ ਤੇ ਉਹਦੀਆਂ ਵੀਡੀਓ ਜਿਹੀਆਂ ਦੇਖੀ ਜਾਂਦੇ ਸੀਗੇ ਮੂਸੇ ਵਾਲੇ ਸਾਹਿਬ ਦੀਆਂ। ਤੇ ਕਾਫੀ ਸਟੇਟਸ ਵਗੈਰਾ ਵੀ ਲੋਕਾਂ ਨੇ ਲਗਾ ਰੱਖੇ ਸੀਗੇ। ਤੇ ਮੈਨੂੰ ਇੱਕ ਚੀਜ਼ ਜੋ ਮੈਨੂੰ ਵਧੀਆ ਲੱਗੀ, ਹੈ ਨਾ, ਮੈਂ ਕਿਹਾ ਚਲੋ ਮੈਂ ਅੱਜ ਥੋੜ੍ਹੀ ਬਹੁਤੀ ਤੁਹਾਡੇ ਨਾਲ ਸ਼ੇਅਰ ਵੀ ਕਰਦੀ ਹਾਂ। ਇੱਕ ਚੀਜ਼ ਸੀਗੀ ਜੀ ਮੂਸੇਵਾਲਾ, ਇੱਕ ਚੀਜ਼ ਹੀ ਸੀਗੀ, ਸ਼ਾਇਦ ਹੀ ਮੁੜ ਕੇ ਇਹੋ ਜਿਹਾ ਇਨਸਾਨ ਦੁਨੀਆ 'ਤੇ ਆਵੇ ਤੇ ਨਾ ਹੋ ਸਕਦਾ ਵੀ ਨਹੀਂ ਆਉਂਦਾ। ਜਿੱਥੋਂ ਤੱਕ ਮੇਰੀ ਸੋਚ ਆ, ਹੋ ਸਕਦਾ ਇੱਦਾਂ ਦਾ ਇਨਸਾਨ ਦੁਨੀਆ 'ਤੇ ਨਾ ਆਵੇ, ਕਿਉਂਕਿ ਜੀ ਇਹੋ ਜਿਹੀਆਂ ਰੂਹਾਂ ਤਾਂ ਪਰਮਾਤਮਾ ਦੀ ਦੇਣ ਨਾਲ ਕਿਤੇ ਕਿਤੇ 100 ਸਾਲ ਤੋਂ ਹੀ ਆਉਂਦੀਆਂ ਨੇ। ਪਰ ਜੋ ਉਹ ਬੰਦਾ ਸੀਗਾ ਉਹੀ ਸੀਗਾ, ਤੇ ਜੋ ਆਪਦੇ ਮਾਂ ਪਿਓ ਨੂੰ ਅੱਜ ਜਗ੍ਹਾ ਦੇ ਗਿਆ, ਉਹ ਵੀ ਸ਼ਾਇਦ ਹੀ ਕੋਈ ਬੱਚਾ ਹੀ ਆਪਦੇ ਮਾਂ ਪਿਓ ਨੂੰ ਉਹ ਨਸੀਬ ਦੇ ਸਕਦਾ ਗਾ, ਕਿਉਂਕਿ ਇੱਕ ਛੋਟੀ ਜਿਹੀ ਨੋਰਮਲ ਪਰਿਵਾਰ ਦੇ ਵਿੱਚੋਂ ਉੱਠ ਕੇ ਤੇ ਅੱਜ ਸਿਕਿਉਰਿਟੀ ਗਾਰਡਾਂ 'ਚ ਰਹਿ ਰਹੇ ਆ ਜੀ। ਉਹ ਬੱਚੇ ਦੀ ਦੇਣ ਹੈ ਜੀ, ਉਹ ਵੀਰ ਜੀ ਦੀ ਦੇਣ ਹੈ ਜੋ ਉਹ ਆਪਦੇ ਮਾਂ ਪਿਓ ਲਈ ਬਹੁਤ ਕੁਛ ਕਰਕੇ ਗਿਆ। ਤੇ ਆਪਾਂ ਤਾਂ ਉਹਨਾਂ ਦੇ ਮੁਕਾਬਲੇ ਕੁਛ ਵੀ ਨਹੀਂ ਹੈਗੇ ਹਾਂ ਜੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇਹੀ ਕਹਿਣੀ ਹੈ ਜੀ, ਆਪਦੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਚੰਗੇ ਮੁਕਾਮ 'ਤੇ ਲੈ ਕੇ ਜਾਓ, ਤਾਂ ਕਿ ਜੋ ਸਿੱਧੂ ਮੂਸੇਵਾਲੇ ਦੀ ਮਿਸਾਲ ਬਣ ਸਕੇ। ਠੀਕ ਹੈ ਨਾ ਜੀ। ਤੇ ਬੱਚੇ ਸਭ ਦੇ ਆਪਦੇ ਇੱਕ ਆਪਣੇ ਅੰਦਰ ਦੀ ਅੱਗ ਹੁੰਦੇ ਆ। ਪਰਮਾਤਮਾ ਕਰੇ ਬੱਚਿਆਂ ਨੂੰ ਪਰਮਾਤਮਾ ਇੰਨੀ ਤੰਦਰੁਸਤੀ ਬਖਸ਼ੇ ਕਿ ਉਹ ਆਪਦੇ ਮਾਂ ਪਿਓ ਦਾ ਸਹਾਰਾ ਬਣ ਸਕਣ। ਪਰ ਕੱਲ੍ਹ ਕਾਫੀ ਮਨ ਭਾਵੁਕ ਹੋ ਗਿਆ ਜਦੋਂ ਉਹਦੀਆਂ ਵੀਡੀਓ ਵੇਖੀਆਂ ਤੇ ਉਹਦੇ ਮੰਮੀ ਡੈਡੀ ਨੂੰ ਵੇਖਿਆ, ਹੈ ਨਾ, ਬਹੁਤ ਵੀ ਇਸ ਤਰ੍ਹਾਂ ਬੇਬੇ ਬਾਪੂ ਨੂੰ ਵੇਖ ਕੇ ਨਾ ਬਹੁਤ ਮਨ ਭਾਵੁਕ ਹੋਇਆ। ਇੱਦਾਂ ਨਹੀਂ ਪਰਮਾਤਮਾ ਨੂੰ ਕਰਨਾ ਚਾਹੀਦਾ ਸੀਗਾ, ਬਹੁਤ ਮਾੜਾ ਕੀਤਾ। ਚਲੋ ਜੀ, ਆਪਣਾ ਹੈ ਨਾ ਉਹਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ ਪਰਮਾਤਮਾ ਅੱਗੇ। ਤੇ ਪਰ ਜੋ ਸਿੱਧੂ ਮੂਸੇ ਵਾਲੇ ਨੇ ਆਪਦੇ ਮੰਮੀ ਡੈਡੀ ਲਈ ਕੀਤਾ, ਉਹ ਬੱਚਾ ਹਰ ਕੋਈ ਸੋਚੇ ਵੀ ਮੈਂ ਵੀ ਆਪਦੇ ਪਰਮਾਤਮਾ ਨੂੰ ਤੇ ਮਾਤਾ ਪਿਤਾ ਨੂੰ ਪਰਮਾਤਮਾ ਦੀ ਕਿਰਪਾ ਨਾਲ ਇਹੋ ਜਿਹੀ ਜ਼ਿੰਦਗੀ ਦੇਣੀ ਆ, ਤੇ ਹੋ ਸਕਦਾ ਜੀ ਆਪਾਂ ਇਸ ਤੋਂ ਵਧੀਆ ਵੀ ਕਰ ਸਕੀਏ।
ਪਰ ਵੀ ਆਪਾਂ ਨੂੰ ਨਸ਼ੇ ਛੱਡ ਕੇ ਇਸ ਰਾਹ 'ਤੇ ਤੁਰਨਾ ਚਾਹੀਦਾ, ਕਿਉਂਕਿ ਉਹ ਬੱਚੇ ਨੇ ਪੰਜਾਬ ਲਈ ਬਹੁਤ ਕੁਛ ਕੀਤਾ। ਸ਼ਾਇਦ ਜੇ ਕੁਛ ਸਾਲ ਹੋਰ ਰੱਬ ਉਹਨੂੰ ਜ਼ਿੰਦਗੀ ਦੇ ਦਿੰਦਾ ਤਾਂ ਬਹੁਤ ਕੁਛ ਕਰ ਦਿੰਦਾ ਜੀ ਉਹ। ਅਤੇ ਉਹਦੀ ਸੋਚ 'ਤੇ ਚੱਲਿਆ ਕਰੋ, ਇੱਕ ਦੂਜੇ ਦਾ ਸਾਥ ਦਿਆ ਕਰੋ, ਗਰੀਬ ਦੀ ਮਦਦ ਕਰਿਆ ਕਰੋ ਜੀ। ਅਤੇ ਬਸ ਵਾਹਿਗੁਰੂ ਕਰੇ, ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ੇ। ਅਤੇ 2 ਮਿੰਟ ਦਾ ਸਮਾਂ ਕੱਢ ਕੇ ਜੀ ਉਹਦੇ ਲਈ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਪਰਮਾਤਮਾ ਆਪਣੇ ਵਾਹਿਗੁਰੂ ਲਿਖਣ ਨਾਲ ਪਰਮਾਤਮਾ ਉਹਦੇ ਮਾਂ ਪਿਓ ਨੂੰ ਤੰਦਰੁਸਤੀ ਬਖਸ਼ੇ ਅਤੇ ਉਹਨੂੰ ਆਪਦੇ ਚਰਨਾਂ 'ਚ ਨਤਮਸਤਕ ਕਰੇ ਅਤੇ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ, ਹੈ ਨਾ। ਆਪਾਂ ਇਹੀ ਕਹਿਣਾ। ਅੱਜ ਮੈਨੂੰ ਮੇਰੇ ਮਨ ਨੂੰ ਲੱਗਿਆ ਵੀ ਮੈਨੂੰ ਇਹ ਗੱਲ ਕਹਿਣੀ ਚਾਹੀਦੀ ਆ। ਅਤੇ ਮੈਨੂੰ ਪਹਿਲਾਂ ਨਹੀਂ ਸੀ ਕਦੇ ਮੈਂ ਗਾਣੇ ਗੁਣੇ ਮੂਸੇ ਵਾਲੇ ਦੇ ਸੁਣਦੀ, ਪਰ ਜਦੋਂ ਦਾ ਵੀ ਹੈ ਨਾ ਇਹ ਗੱਲ ਬਣੀ ਆ, ਉਸ ਤੋਂ ਬਾਅਦ ਆਪਾਂ ਕਾਫੀ ਉਹਨਾਂ ਦੇ ਗਾਣਿਆਂ 'ਤੇ ਰਿਸਰਚ ਵੀ ਵੇਖਿਆ, ਬਾਅਦ 'ਚ ਕੱਢੇ ਵੀ, ਮੋਬਾਇਲ 'ਚ ਬਹੁਤ ਵੇਖਿਆ, ਬਹੁਤ ਵਧੀਆ ਲੱਗਿਆ ਜੀ, ਹੈ ਨਾ। ਅਤੇ ਇਹੀ ਸੋਚ ਰੱਖਿਆ ਕਰੋ, ਮੇਰੀ ਖਾਸ ਕਰ ਨਵੇਂ ਯੂਥ ਨੂੰ ਬੇਨਤੀ ਹੈ ਵੀ ਇਹੀ ਜੋ ਸੋਚ ਰੱਖਿਆ ਕਰੋ ਵੀ ਆਪਾਂ ਆਪਦੇ ਮਾਂ ਪਿਓ ਨੂੰ ਚਰਨ ਕੌਰ ਅਤੇ ਬਲਕੌਰ ਸਿੰਘ ਵਰਗੀ ਜ਼ਿੰਦਗੀ ਦੇ ਸਕੀਏ। ਠੀਕ ਹੈ ਨਾ ਜੀ? ਪਰਮਾਤਮਾ ਨੇ ਉਹਨਾਂ ਦਾ ਬੱਚਾ ਉਹਨਾਂ ਕੋਲੇ ਨਹੀਂ ਰੱਖਿਆ। ਅੱਜ ਵਾਹਿਗੁਰੂ ਨੇ ਉਹਨਾਂ ਨੂੰ ਛੋਟਾ ਸ਼ੁਭਦੀਪ ਮੋੜਤਾ ਅਤੇ ਪਰ ਫਿਰ ਵੀ ਉਹਦੀ ਘਾਟ ਕੋਈ ਨਹੀਂ ਪੂਰੀ ਕਰ ਸਕਦਾ, ਠੀਕ ਹੈ ਨਾ ਜੀ? ਸੋਚ ਰੱਖਿਆ ਕਰੋ ਕਿ ਆਪਦੇ ਮਾਂ ਪਿਓ ਨੂੰ ਸੁੱਖ ਦੀ ਜ਼ਿੰਦਗੀ ਦੇ ਸਕੀਏ, ਕਿਉਂਕਿ ਜੀ ਮਾਂ ਪਿਓ ਆਪਾਂ ਨੂੰ ਬਹੁਤ ਵਕਤਾਂ 'ਚੋਂ ਕੱਢ ਕੇ ਪਾਲਦਾ। ਅਤੇ ਬਸ ਇੰਨੀ ਕੁ ਮੇਰੀ ਅਰਦਾਸ ਬੇਨਤੀ ਹੈ ਜੀ, ਕਬੂਲ ਕਰਿਓ। ਜੇ ਕਿਸੇ ਨੂੰ ਕੁਛ ਗਲਤ ਲੱਗਿਆ ਹੋਵੇ ਤਾਂ ਸੌਰੀ ਹੈ, ਮਾਫ ਕਰਿਓ ਆਪਦੀ ਭੈਣ ਨੂੰ। ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ। ਪਰ ਸੋਚ ਰੱਖਿਆ ਕਰੋ ਜੀ ਚੰਗੇ ਕੰਮ ਕਰਨ ਦੀ, ਠੀਕ ਹੈ। ਆਪਾਂ ਸਾਰੇ ਸਹੀ ਨਹੀਂ ਹੁੰਦੇ, ਸਾਰੇ ਗਲਤ ਨਹੀਂ ਹੁੰਦੇ, ਪਰ ਜਿਹੜੀ ਰੱਬ ਨੇ ਜ਼ਿੰਦਗੀ ਦਿੱਤੀ ਹੋਵੇ, ਉਹਨੂੰ ਹੱਸ ਖੇਡ ਕੇ ਜਿਉਣਾ ਚਾਹੀਦਾ, ਹੈ ਨਾ ਜੀ। ਬਸ ਇੰਨੀ ਕੁ ਸੋਚ ਰੱਖਿਆ ਕਰੋ। ਘਰ ਦੇ ਵਿੱਚ ਟੈਨਸ਼ਨਾਂ ਵੀ ਹਰ ਇੱਕ ਦੇ ਹੁੰਦੀਆਂ, ਦੁੱਖ ਸੁੱਖ ਵੀ ਹਰ ਇੱਕ ਦੇ ਹੁੰਦਾ, ਪਰ ਚੱਲੀ ਜਾਂਦਾ ਜੀ ਸਾਰਾ ਕੁਛ ਨਾ। ਵਾਹਿਗੁਰੂ ਦੀ ਕਿਰਪਾ 'ਤੇ ਵਿਸ਼ਵਾਸ ਰੱਖਿਆ ਕਰੋ, ਠੀਕ ਹੈ ਨਾ ਜੀ। ਪਾਠ ਕਰਿਆ ਕਰੋ, ਚੰਗੀ ਸੋਚ ਰੱਖਿਆ ਕਰੋ, ਚੰਗੇ ਕੰਮ ਕਰਿਆ ਕਰੋ, ਸਭ ਦੀ ਮਦਦ ਕਰਿਆ ਕਰੋ। ਚਲੋ ਠੀਕ ਹੈ ਜੀ, ਫਿਰ ਕੱਲ੍ਹ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।